ਕੁਰਾਲੀ ਦੇ ਪਿੰਡ ਮੰਧੋ ਸੰਗਤੀਆਂ ਦੇ ਪਿੰਡ ਵਾਸੀਆਂ ਨੇ ਪਿੰਡ ਦੀ ਆਬਾਦੀ ਵਾਲੇ ਖੇਤਰ ਵਿੱਚ ਅਮਨ ਸ਼ਾਂਤੀ ਕਾਇਮ ਕਰਨ ਲਈ ਕਿਸੇ ਵੀ ਬਾਹਰਲਿਆਂ ਸੂਬਿਆਂ ਦੇ ਗੈਰ ਪੰਜਾਬੀ ਵਿਅਕਤੀਆਂ ਨੂੰ ਨਾ ਰੱਖਣ ਅਤੇ ਉਹਨਾਂ ਦੀਆਂ ਵੋਟਾਂ ਅਤੇ ਆਧਾਰ ਕਾਰਡ ਨਾ ਬਣਾਉਣ ਦਾ ਮਤਾ ਪਾਇਆ ਹੈ। ਬਿਨਾਂ ਪਹਿਚਾਣ ਪੱਤਰ, ਦਸਤਾਵੇਜ਼ਾਂ ਅਤੇ ਪੁਲਿਸ ਵੈਰੀਫਿਕੇਸ਼ਨ ਤੋਂ ਇੱਥੇ ਰਹਿ ਰਹੇ ਬਾਹਰੀ ਸੂਬਿਆਂ ਦੇ ਲੋਕਾਂ ਨੂੰ ਜਲਦੀ ਪਿੰਡ ਛੱਡਣ ਲਈ ਕਹਿ ਦਿੱਤਾ ਗਿਆ ਹੈ ਤੇ ਇਸ ਫੈਸਲੇ ਦਾ ਸਮਾਜ ਸੇਵੀ ਲੱਖਾ ਸਿਧਾਣਾ ਨੇ ਸਵਾਗਤ ਕੀਤਾ ਹੈ।
ਇਸ ਕਰਕੇ ਇਹਨਾਂ ਨੇ, ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਨਹੀਂ ਰਹਿਣ ਦੇਣਾ। ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ, ਖੇਤ 'ਚ ਰੱਖੇ ਤੇ ਉੱਥੋਂ ਵਾਪਸ ਮੋੜ ਦੇ। ਅਸੀਂ ਕਿਸੇ ਮਨੁੱਖਤਾ ਦੇ ਵਿਰੋਧ 'ਚ ਨਹੀਂ ਆ। ਮੈਂ ਫੇਰ ਕਹਿਣਾ, ਸਾਡੇ ਬਾਰੇ ਬੜੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ, ਇਨਸਾਨੀਅਤ ਦੇ ਖਿਲਾਫ ਨੇ। ਅਸੀਂ ਨਹੀਂ ਕਹਿੰਦੇ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ 'ਚ ਵੱਧ ਰਹੀਆਂ ਦਿਨੋਂ ਬ ਦਿਨ, ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇਹਨਾਂ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ। ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ, ਕੋਈ ਪਤਾ ਨਹੀਂ ਇੱਥੇ ਪੰਜਾਬ ਦਾ ਬੰਦਾ, ਕੋਈ ਪੰਜਾਬੀ ਬੰਦਾ, ਕੋਈ ਪਿੰਡ ਦਾ ਬੰਦਾ, ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ, ਉਹਨੂੰ ਲੱਭ ਲੂਗੀ ਪੁਲਿਸ। ਕੋਈ ਬਾਹਰੋਂ ਆ ਕੇ ਦੂਜੇ ਸੂਬੇ 'ਚੋਂ ਮਾਰ ਕੇ ਤੁਰ ਗਿਆ, ਕੁੜੀ ਭਜਾ ਕੇ ਤੁਰ ਗਿਆ, ਕਿੱਥੋਂ ਲੱਭ ਕੇ ਲਿਆਉਂਗੇ? ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ 'ਚ ਆ ਕੇ ਰਹਿੰਦੇ ਆ, ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ 'ਚ ਪੱਕਾ? ਇਹ ਐਡਰੈਸ ਹੀ ਨਹੀਂ ਸਹੀ ਲਿਖਾਉਂਦੇ, ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ, ਉਹ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਹਾਂ, ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ। ਕਿਉਂ ਵੀ ਨਗਰ ਵਾਲੋ, ਸਾਰੇ ਖੜੇ ਆ? ਬਾਹਾਂ ਖੜੀਆਂ ਕਰਕੇ ਦੱਸ ਦਿਓ।
ਪਰ ਪੁਆਧ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪੁਆਧੀਆਂ ਦਾ ਪਿੰਡ ਹੈ ਜੀ ਇਹ।
ਪੁਆਧੀਆਂ ਦਾ ਪਿੰਡ ਹੈ।